ਕੋਈ ਨਗਰ ਨਿਗਮ ਨੂੰ ਪੁੱਛਣ ਵਾਲਾ ਨਹੀਂ ਆ। ਇਹਨਾਂ ਨੂੰ ਜਦੋਂ ਦਬ- ਪੁੱਛਿਆ ਜਾਵੇ, ਇਹ ਕਹਿੰਦੇ ਸਰਕਾਰ ਸਾਡੀ ਹੈ, ਨਗਰ ਨਿਗਮ ਕਰਪਸ਼ਨ ਦਾ ਅੱਡਾ। ਪਰ ਮੈਂ ਉਹਦੇ ਨਾਲ ਨਾਲ ਹਮੇਸ਼ਾ ਇਹਨਾਂ ਨੂੰ ਅੱਠਵਾਂ ਅਜੂਬਾ ਵੀ ਕਹਿੰਦਾ। ਇਹ ਬਿਲਡਿੰਗਾਂ ਦੇਖੋ, ਤੁਸੀਂ ਖੁਦ ਦੇਖ ਸਕਦੇ ਹੋ। ਇਹ ਬਿਲਡਿੰਗਾਂ ਦੇ ਨਕਸ਼ੇ ਦੇਖੋ, ਇਹ ਗਲੀ ਦੇਖੋ, ਦੋ ਫੁੱਟ ਦੀ ਗਲੀ ਤੇ ਅੱਠ ਅੱਠ ਮੰਜ਼ਲ ਦੇ ਹੋਟਲ ਜਿਹੜੇ ਆ, ਉਹ ਨਗਰ ਨਿਗਮ ਦੁਆਰਾ ਔਰ ਨਗਰ ਨਿਗਮ ਦੇ ਕੁਝ ਪਦ ਅਧਿਕਾਰੀਆਂ ਦੀ ਮਿਲੀ ਭਗਤ ਨਾਲ, ਮੈਂ ਤਾਂ ਇਹ ਕਹਾਂਗਾ ਕਿ ਇਹ ਬਣਾਏ ਜਾ ਰਹੇ ਆ। ਇਹ ਜਿਹੜੀਆਂ ਕੰਪਲੇਂਟਾਂ ਵਾ, ਇਹਨੂੰ ਡਸਟਬਿਨ 'ਚ ਸੁੱਟ ਦਿੱਤਾ ਜਾਂਦਾ। ਕਾਰਵਾਈ ਨਾ ਤੋਂ ਸਿਰਫ ਇੱਕ ਜਦੋਂ ਕਿ ਠੇਂਗਾ ਤਾਂ ਆ ਜਾਂਦਾ ਸੰਸਥਾ ਵਗੈਰਾ ਨੂੰ।
ਆਪਣਾ ਨਾਮ ਦੱਸ ਕੇ ਜਿਹੜੀ ਅੱਜ ਦੀ ਤੁਹਾਡੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ, ਉਹਦੇ ਬਾਰੇ ਦੱਸੋ।
ਮੈਂ ਵਿਕਰਮ ਗੰਡੋਤਰਾ, ਰਾਸ਼ਟਰੀ ਅਧਿਅਕਸ਼, ਆਲ ਇੰਡੀਆ ਹਿੰਦੂ ਏਕਤਾ ਮੰਚ ਤੋਂ। ਪੂਰੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੀ ਸੰਸਥਾ ਵੱਲੋਂ ਲਗਾਤਾਰ ਜਿਹੜਾ ਅੰਮ੍ਰਿਤਸਰ ਦੇ ਵਿੱਚ ਚਾਹੇ ਉਹ ਕਿਸੇ ਵੀ ਤਰ੍ਹਾਂ ਦੀ ਕ੍ਰਾਈਮ ਹੈ ਜਾਂ ਕੋਈ ਅਵੈਧ ਕਲੋਨੀ ਹੈ ਜਾਂ ਕੋਈ ਅਵੈਧ ਬਿਲਡਿੰਗ ਹੈ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਭ੍ਰਿਸ਼ਟਾਚਾਰ ਹੈ, ਉਹਨੂੰ ਸਮੇਂ-ਸਮੇਂ ਸਿਰ ਪ੍ਰੈਸ ਕਾਨਫਰੰਸ ਦੇ ਰਾਹੀਂ ਜੱਗ ਜ਼ਾਹਿਰ ਕੀਤਾ ਜਾਂਦਾ ਵਾ, ਤਾਂ ਕਿ ਜਿਹੜੀ ਸਰਕਾਰਾਂ ਵਾ ਉਹ ਅਵੇਅਰ ਹੋ ਸਕਣ ਔਰ ਉਹਨਾਂ ਤੱਕ ਜਿਹੜੀ ਸਾਡੀ ਆਵਾਜ਼ ਪਹੁੰਚ ਸਕੇ। ਮੈਂ ਅੱਜ ਪੰਜ ਸਾਲ ਤੋਂ ਨਗਰ ਨਿਗਮ ਦੀਆਂ ਲਗਾਤਾਰ ਪ੍ਰੈਸ ਕਾਨਫਰੰਸ ਕਰ ਰਿਹਾ, ਕਿਉਂਕਿ ਇੱਕ ਬਹੁਤ ਹੀ ਵੱਡੇ ਵਰਿਸ਼ਠ ਅਧਿਕਾਰੀ ਆਪ ਸਰਕਾਰ ਦੇ ਇੱਕ ਨੁਮਾਇੰਦੇ ਨੇ ਇੱਕ ਇਹਨਾਂ ਨੂੰ ਨਾਮ ਦਿੱਤਾ ਹੈ ਪਹਿਲਾਂ ਹੀ, ਜਿਹਦੀ ਕਿ ਮੇਰੇ ਕੋਲ ਵੀਡੀਓ ਸੇਵ ਹੈ, ਕਿ ਨਗਰ ਨਿਗਮ ਕਰਪਸ਼ਨ ਦਾ ਅੱਡਾ। ਪਰ ਮੈਂ ਉਹਦੇ ਨਾਲ ਨਾਲ ਹਮੇਸ਼ਾ ਇਹਨਾਂ ਨੂੰ ਅੱਠਵਾਂ ਅਜੂਬਾ ਵੀ ਕਹਿੰਦਾ, ਕਿਉਂਕਿ ਇਹੋ ਜਿਹੇ ਅਜੂਬੇ ਕਰਦਾ ਨਗਰ ਨਿਗਮ ਕਿ ਜਿਹੜੇ ਅਚਰਜਨਕ ਹੁੰਦੇ ਆ, ਕਿ ਜਿਹੜੇ ਲੋਕਾਂ ਦੀ ਸਰਕਾਰ ਦੀ ਸੋਚ ਤੋਂ ਬਾਹਰ ਹੁੰਦੇ ਆ। ਅੱਜ ਦੇਖਿਆ ਜਾਏ ਕਿ ਅੰਮ੍ਰਿਤਸਰ ਦੇ ਵਿੱਚ ਹੋਟਲਾਂ ਦਾ ਅਵੈਧ ਨਿਰਮਾਣ ਜਿਹੜਾ ਉਹ ਪੁਰਜੋਰ ਤੇ ਆ। ਡੇਢ ਡੇਢ ਫੁੱਟ ਗਲੀ 'ਚ ਅੱਠ ਅੱਠ ਮੰਜ਼ਲ, ਦਸ ਦਸ ਮੰਜ਼ਲ ਦੇ ਹੋਟਲ ਦੇ ਨਕਸ਼ੇ ਪਾਸ ਹੋ ਰਿਹਾ, ਜਿਹੜੇ ਕਿ ਪੰਜਾਬ ਐਂਡ ਹਾਈ ਕੋਰਟ ਦੇ ਹੁਕਮਾਂ ਦੇ ਮੁਤਾਬਿਕ ਬਣ ਨਹੀਂ ਸਕਦੇ। ਐਦਾਂ ਦੀ ਮੈਂ ਇੱਕ ਸ਼ਿਕਾਇਤ ਸ਼੍ਰੀ ਦੁਰਗਿਆਣਾ ਤੀਰਥ ਗੋਲ ਬਾਗ ਦੇ ਬਿਲਕੁਲ ਸਾਹਮਣੇ ਸੀਤਾ ਰਾਮ ਗਲੀ ਤੇ ਇੱਕ ਹੋਰ ਗਲੀ ਹੈ ਸਵਰਾਜ ਗਲੀ, ਜਿਨ੍ਹਾਂ ਦੀ ਗਲੀ ਦੀ ਜਿਹੜੀ ਚੌੜਾਈ ਆ ਉਹ ਦੋ ਫੁੱਟ ਤੋਂ ਵੱਧ ਨਹੀਂ ਹੈਗੀ ਔਰ ਉਹਨਾਂ 'ਚ ਅੱਠ ਅੱਠ ਮੰਜ਼ਲ ਦੇ ਹੋਟਲ ਜਿਹੜੇ ਆ ਉਹ ਨਿਰਮਾਣ ਹੋ ਰਿਹਾ, ਜਿਹੜੇ ਬਿਲਕੁਲ ਗੈਰ ਕਾਨੂੰਨੀ ਆ। ਉਹ ਜਿਹੜੀ ਸਾਰੀ ਉਹ ਗਲੀ ਆ ਉਹ ਰਿਹਾਇਸ਼ੀ ਆ। ਮੇਰੇ ਲਗਾਤਾਰ ਵਰਬਲੀ ਸ਼ਿਕਾਇਤ ਦੇਣ ਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਹਾਰ ਕੇ ਜਦੋਂ ਮੈਂ ਇੱਕ ਰਿਟਨ ਕੰਪਲੇਂਟ ਅਠਾਈ ਇੱਕ ਦੋ ਹਜ਼ਾਰ ਪੱਚੀ ਨੂੰ ਪਾਈ ਹੈ, ਉਹ ਇਹ ਕੰਪਲੇਂਟਾਂ ਨੇ ਜਿਹੜੀਆਂ ਕਿ ਐਮਟੀਪੀ ਸਾਹਿਬ ਨੇ, ਏਟੀਪੀ ਸਾਹਿਬ ਨੇ ਇੰਸਪੈਕਟਰ ਰੈਂਕ ਨੂੰ ਮਾਰਕ ਕੀਤੀਆਂ। ਇਹ ਬਿਲਡਿੰਗਾਂ ਦੇਖੋ, ਤੁਸੀਂ ਖੁਦ ਦੇਖ ਸਕਦੇ ਹੋ। ਇਹ ਬਿਲਡਿੰਗਾਂ ਦੇ ਨਕਸ਼ੇ ਦੇਖੋ, ਇਹ ਗਲੀ ਦੇਖੋ, ਦੋ ਫੁੱਟ ਦੀ ਗਲੀ ਤੇ ਅੱਠ ਅੱਠ ਮੰਜ਼ਲ ਦੇ ਹੋਟਲ ਜਿਹੜੇ ਆ ਉਹ ਨਗਰ ਨਿਗਮ ਦੁਆਰਾ ਔਰ ਨਗਰ ਨਿਗਮ ਦੇ ਕੁਝ ਪਦ ਅਧਿਕਾਰੀਆਂ ਦੀ ਮਿਲੀ ਭਗਤ ਨਾਲ, ਮੈਂ ਤਾਂ ਇਹ ਕਹਾਂਗਾ ਕਿ ਇਹ ਬਣਾਏ ਜਾ ਰਹੇ ਆ।
ਔਰ ਸਭ ਤੋਂ ਦੁੱਖ ਦੀ ਗੱਲ ਹੈ ਵਾ, ਇਹ ਜਿਹੜੀਆਂ ਕੰਪਲੇਂਟਾਂ ਵਾ, ਇਹਨੂੰ ਡਸਟਬਿਨ 'ਚ ਸੁੱਟ ਦਿੱਤਾ ਜਾਂਦਾ। ਕਾਰਵਾਈ ਨਾ ਤੋਂ ਸਿਰਫ ਇੱਕ ਜਦੋਂ ਕਿ ਠੇਂਗਾ ਤਾਂ ਆ ਜਾਂਦਾ ਸੰਸਥਾ ਵਗੈਰਾ ਨੂੰ। ਅੱਜ ਮੇਰੀ ਏਟੀਪੀ ਸਾਹਿਬ ਨਾਲ ਗੱਲ ਹੋਈ, ਮੈਂ ਕਿਹਾ ਸਰ, ਮੈਂ ਅਠਾਈ ਇੱਕ ਦੀ ਕੰਪਲੇਂਟ ਪਾਈ ਆ, ਉਹਦਾ ਨਿਰਮਾਣ ਜਿਹੜਾ ਅੱਜ ਹੀ ਉੱਤੇ ਪੰਦਰਾਂ ਤੋਂ ਵੀਹ ਮਜ਼ਦੂਰ ਦੋਵੇਂ ਹੋਟਲਾਂ 'ਚ ਲਾ ਕੇ ਨਿਰਮਾਣ ਜਿਹੜਾ ਉਹ ਦੋ ਦੋ ਮੰਜ਼ਿਲਾ ਹੋਰ ਵੱਧ ਪਹੁੰਚ ਗਿਆ ਵਾ। ਜਿਹੜੇ ਨੋਰਥ ਦੇ ਏਟੀਪੀ ਨੋਰਥ ਮਾਨਨੀय ਸ਼੍ਰੀ ਪਰਮਿੰਦਰ ਸਿੰਘ ਸਿੰਘ ਜੀ, ਜਿਨ੍ਹਾਂ ਨੇ ਮੇਰੀ ਅੱਜ ਵਾਰਤਾਲਾਪ ਹੋਈ ਆ, ਉਹਨਾਂ ਨੇ ਮੈਨੂੰ ਜਵਾਬ ਕੀ ਦਿੱਤਾ, ਸੁਣ ਕੇ ਹੈਰਾਨੀਜਨਕ ਗੱਲ ਹੈ ਜੀ। ਮੇਰੇ ਕੋਲ ਇੰਸਪੈਕਟਰ ਨਹੀਂ ਗਾ, ਇੰਸਪੈਕਟਰ ਡਿਊਟੀ ਜੁਆਇਨ ਨਹੀਂ ਕਰ ਰਿਹਾ ਤੇ ਮੈਂ ਉਹ 'ਤੇ ਕਾਰਵਾਈ ਨਹੀਂ ਕਰ ਸਕਦਾ। ਮੈਂ ਸਿਰਫ ਇਹ ਪੁੱਛਣਾ ਚਾਹੁੰਦਾ ਵਾਂ ਪੰਜਾਬ ਸਰਕਾਰ ਨੂੰ, ਮੌਜੂਦਾ ਸਰਕਾਰ ਜਿਹੜੀ ਆਪ ਸਰਕਾਰ ਹੈ, ਜਿਹੜੇ ਸਾਡੇ ਸੁਪਰੀਮੋ ਮਾਨਯ ਸ਼੍ਰੀ ਕੇਜਰੀਵਾਲ ਜੀ, ਮਾਨਯ ਸ਼੍ਰੀ ਭਗਵੰਤ ਮਾਨ ਜੀ, ਜਿਨ੍ਹਾਂ ਨੇ ਇਹ ਸੁਪਨਾ ਦਿਖਾਇਆ ਸੀ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਕਿ ਪੰਜਾਬ ਨੂੰ ਸਾਨੂੰ ਇੱਕ ਵਾਰੀ ਮੌਕਾ ਦਿਓ, ਅਸੀਂ ਪੰਜਾਬ ਦੀ ਨੁਹਾਰ ਬਦਲ ਦੇਵਾਂਗੇ। ਨੁਹਾਰ ਕੀ ਬਦਲੀ ਹੈ ਕਿ ਜਿਹੜੀਆਂ ਪਹਿਲੀਆਂ ਸਰਕਾਰਾਂ ਵੇਲੇ ਕਰਪਸ਼ਨ ਪੰਜੀ ਪਰਸੈਂਟ ਸੀ, ਅੱਜ ਉਹਦੀ ਜਿਹੜੀ ਸੀਮਾ ਉਹ ਸੌ ਪਰਸੈਂਟ ਦੇ ਲਾਗੇ ਛਾਗੇ ਪਹੁੰਚ ਗਈ ਹੈ। ਕੋਈ ਨਗਰ ਨਿਗਮ ਨੂੰ ਪੁੱਛਣ ਵਾਲਾ ਨਹੀਂ ਹੈ। ਇਹਨਾਂ ਨੂੰ ਜਦੋਂ ਦਬ- ਪੁੱਛਿਆ ਜਾਵੇ, ਇਹ ਕਹਿੰਦੇ ਸਰਕਾਰ ਸਾਡੀ ਹੈ। ਜੇ ਸਰਕਾਰ ਤੁਹਾਡੀ ਹੈ ਤੇ ਫਿਰ ਮੈਨੂੰ ਦੱਸਿਆ ਜਾਵੇ ਕਿ ਇਨਲੀਗਲ ਕੰਸਟਰਕਸ਼ਨ ਦਾ ਕਾਰੋਬਾਰ ਲੈਂਡ ਮਾਫੀਆ ਦੁਆਰਾ ਕਰਾਇਆ ਜਾ ਰਿਹਾ ਜਾਂ ਨਗਰ ਨਿਗਮ ਦੇ ਕੁਝ ਪਦ ਅਧਿਕਾਰੀ ਨਾਲ ਮਿਲ ਕੇ ਇਹ ਕੰਸਟਰਕਸ਼ਨਸ ਨੂੰ ਬੜਾਵਾ ਦੇ ਰਿਹਾ।
ਵਿਕਰਮ ਜੀ, ਆਏ ਦਿਨ ਪ੍ਰਸ਼ਾਸਨ ਵੱਲੋਂ ਜਿਹੜੀਆਂ ਖਬਰਾਂ ਵੀ ਲਵਾਈ ਜਾਂਦੀਆਂ ਐਮਟੀਪੀ ਵਿਭਾਗ ਵੱਲੋਂ ਕਿ ਜਗ੍ਹਾ ਜਗ੍ਹਾ ਤੇ ਨਜਾਇਜ਼ ਉਸਾਰੀ ਦੇ ਪੀਲਾ ਪੰਜਾ ਚਲਾ ਦਿੱਤਾ ਗਿਆ, ਤੇ ਫਿਰ ਉਹ ਪੀਲਾ ਪੰਜਾ ਕਾਹਦੇ ਵਾਸਤੇ ਹੈ?
ਤੁਸੀਂ ਮੈਨੂੰ ਇੱਕ ਚੀਜ਼ ਦੱਸੋ, ਮੈਂ ਪੰਜ ਸਾਲ ਦੇ ਪੀਰੀਅਡ ਦੌਰਾਨ ਕਮ ਸੇ ਕਮ ਪੌਣੇ ਦੋ ਸੌ ਕੰਪਲੇਂਟ ਮੇਰੀ ਆ ਔਰ ਹੋਰ ਵੀ ਬੜੇ ਆਰਟੀਆਈ ਐਕਟਿਵਿਸਟ ਆ। ਜੇ ਟੋਟਲ ਕੰਪਲੇਂਟਾਂ ਦੀ ਗਿਣਤੀ ਕੀਤੀ ਜਾਵੇ, ਹਜ਼ਾਰਾਂ। ਮੈਂ ਪੰਜ ਸਾਲ 'ਚ ਇੱਕ ਬਿਲਡਿੰਗ ਦੱਸ ਦਿਓ ਜਿਹੜੀ ਪ੍ਰਸ਼ਾਸਨ ਨੇ ਦੁਆਰਾ ਕਮ ਸੇ ਕਮ ਪੰਜ ਸੌ ਬਿਲਡਿੰਗ ਸੀਲ ਕੀਤੀ ਹੈ ਔਰ ਅੱਜ ਪੰਜ ਸੌ ਬਿਲਡਿੰਗ ਓਪਨਿੰਗ ਹੋ ਕੇ ਕੋਈ ਮੈਰਿਜ ਪੈਲਸ ਖੁੱਲ੍ਹ ਗਏ, ਕੋਈ ਹੋਟਲ ਖੁੱਲ੍ਹ ਗਏ, ਕੋਈ ਹਸਪੀਟਲ ਖੁੱਲ੍ਹੇ। ਅੱਜ ਵੀ ਦੇਖੋ, ਇੱਕ ਵੀ ਬਿਲਡਿੰਗ ਦਾ ਨਿਰਮਾਣ ਹੈ ਉਹ ਬੰਦ ਨਹੀਂ ਹੋ ਰਿਹਾ। ਇਸ ਦੌਰਾਨ ਪੰਜ ਸਾਲ ਦੇ ਦੌਰਾਨ ਦੇ ਮੁਤਾਬਕ ਨਗਰ ਨਿਗਮ ਦੇ ਤਿੰਨ ਕਮਿਸ਼ਨਰ ਆਏ ਔਰ ਤਿੰਨ ਕਮਿਸ਼ਨਰਾਂ ਵੱਲੋਂ ਕਾਰਵਾਈ ਸਿਰਫ ਨਾ ਬਰਾਬਰ ਕੀਤੀ ਗਈ ਹੈ। ਕਈ ਆਰਟੀਆਈ ਅਫਸਰ ਨੇ ਹਾਈ ਕੋਰਟ ਦਾ ਰੁਖ ਵੀ ਕੀਤਾ, ਪਰ ਇਹ ਹਾਈ ਕੋਰਟ ਨੂੰ ਵੀ ਠੇਂਗਾ ਦਿਖਾਉਂਦੇ ਆ। ਉਹ ਜਿਹੜੀ ਇਨਲੀਗਲ ਕੰਸਟਰਕਸ਼ਨ ਦਾ ਕਾਰੋਬਾਰ ਹੈ, ਮੈਂ ਤਾਂ ਕਲੀਅਰ ਕਲੀਅਰ ਕਹੂੰਗਾ ਜੀ, ਇੰਸਪੈਕਟਰ ਰੈਂਕ ਤੋਂ ਸ਼ੁਰੂ ਹੁੰਦਾ ਵਾ, ਕਿਉਂਕਿ ਇੰਸਪੈਕਟਰ ਰੈਂਕ ਨੇ ਉਸ ਏਰੀਏ ਦੀ ਸਰਵੇ ਕਰਕੇ ਉਹ ਨਕਸ਼ਾ ਰਿਹਾਇਸ਼ੀ ਹੈ, ਕਮਰਸ਼ੀਅਲ ਹੈ, ਕਿੰਨੇ ਮੰਜ਼ਿਲ ਬਣ ਸਕਦਾ ਵਾ, ਕਿੰਨਾ ਕੋਰਨਰ ਛੱਡਣਾ ਵਾ, ਕਿੰਨੇ ਫੁੱਟ ਜਗ੍ਹਾ ਛੱਡਣੀ ਆ, ਉਹ ਸਾਰਾ ਨਕਸ਼ਾ ਗਲਤ ਪਾਸ ਹੁੰਦਾ। ਉਹੀਓ ਨਕਸ਼ੇ ਏਟੀਪੀ ਸਾਹਿਬ ਸਾਈਨ ਕਰ ਦਿੰਦੇ ਆ, ਉਹੀਓ ਨਕਸ਼ਾ ਐਮਟੀਪੀ ਸਾਹਿਬ ਸਾਈਨ ਕਰ ਦਿੰਦੇ ਆ। ਠੀਕ ਆ, ਮੈਂ ਮੰਨਣਾ ਕਿ ਮਾਨਯੋਗ ਕਮਿਸ਼ਨਰ ਸਾਹਿਬ ਨਗਰ ਨਿਗਮ ਕੋਲ ਇੰਨਾ ਟਾਈਮ ਨਹੀਂ ਹੈ, ਕਿਉਂਕਿ ਉਹ ਆਪਣੇ ਥੱਲੇ ਪਦ ਅਧਿਕਾਰੀਆਂ ਦੇ ਵਿਸ਼ਵਾਸ ਦੇ ਉੱਤੇ ਉਹ ਸਾਈਨ ਕਰ ਦਿੰਦੇ ਆ। ਪਰ ਮੈਂ ਉਹਨਾਂ ਤੱਕ ਇਹ ਗੱਲ ਪਹੁੰਚਾਉਣਾ ਚਾਹਾਂਗਾ ਕਿ ਅੰਧ ਵਿਸ਼ਵਾਸ ਨਾਲ ਸਾਈਨ ਨਾ ਕਰੋ, ਕਿਉਂਕਿ ਜਦੋਂ ਕੋਈ ਹਾਈ ਕੋਰਟ ਦਾ ਰੁਖ ਅਪਣਾਊਗਾ, ਉਹਦੇ ਵਿੱਚ ਸਾਰੇ ਹੀ ਪਦ ਕੁਮਾਰੀ ਜਿਹੜੇ ਪਦ ਅਧਿਕਾਰੀ ਆ ਉਹ ਸ਼ਾਮਿਲ ਕੀਤੇ ਜਾਣਗੇ ਔਰ ਸਾਰਿਆਂ ਦੇ ਬਰਖਲਾਫ ਜਿਹੜੀ ਬਣਦੀ ਕਾਰਵਾਈ ਆ, ਉਹ ਕਾਨੂੰਨ ਦੇ ਮੁਤਾਬਿਕ ਪੰਜਾਬ ਐਂਡ ਹਾਈ ਕੋਰਟ ਤੋਂ ਹਿੰਦੂ ਏਕਤਾ ਮੰਚ ਸੰਸਥਾ ਦੁਆਰਾ ਇੱਕ ਰਿਟ ਪਟੀਸ਼ਨ ਦਾਇਰ ਕੀਤੀ ਜਾਏਗੀ। ਔਰ ਮੈਂ ਨਾਲ ਨਾਲ ਇਹ ਵੀ ਕਹਾਂਗਾ ਕਿ ਜੇ ਇਸ ਦੋ ਹੋਟਲਾਂ ਦੇ ਉੱਤੇ ਏਟੀਪੀ ਪਰਮਿੰਦਰ ਸਿੰਘ ਜੀ ਨੇ ਜੋ ਅੱਜ ਮੈਨੂੰ ਵਾਰਤਾਲਾਪ 'ਚ ਕਿਹਾ ਕਿ ਮੇਰੇ ਕੋਲ ਇੰਸਪੈਕਟਰ ਨਹੀਂ ਹੈਗਾ, ਮੈਂ ਉੱਠ ਕੇ ਜਾ ਕੇ ਕਾਰਵਾਈ ਨਹੀਂ ਕਰ ਸਕਦਾ, ਤੇ ਫਿਰ ਮੈਂ ਜੋ ਏਟੀਪੀ ਅਸਿਸਟੈਂਟ ਟਾਊਨ ਪਲੈਨਰ ਇੱਕ ਬਹੁਤ ਵੱਡਾ ਸੀਟ ਹੈ, ਉਹ ਉੱਠ ਕੇ ਕੰਮ ਨਹੀਂ ਬੰਦ ਕਰ ਸਕਦੇ, ਫਿਰ ਸਰਕਾਰ ਕੋਲੋਂ ਤਨਖਾਹ ਲਿਆਉਣ ਦਾ ਹੱਕ ਕਿਉਂ ਰੱਖਦੇ ਆ? ਸਾਰੀ ਜ਼ਿੰਮੇਵਾਰੀ ਇੰਸਪੈਕਟਰ ਦਾ ਹੈ ਨਹੀਂ
ਸਰ, ਜਿਹੜਾ ਇਹ ਏਟੀਪੀ ਨੇ ਕਿਹਾ ਦਾ ਕੋਈ ਸਬੂਤ ਹੈਗਾ ਤੁਹਾਡੇ ਕੋਲ ਕਿ ਜਿਹੜਾ ਸਾਡੇ ਕੋਲ ਇੰਸਪੈਕਟਰ ਨਹੀਂ ਹੈਗਾ?
ਕਿ ਹਮ ਦੇਖੋ, ਮੇਰੇ ਨਾਲ ਇੰਸਪੈਕਟਰ, ਮੈਂ ਉਹਨਾਂ ਨੰਬਰ ਤਾਂ ਇੰਸਪੈਕਟਰ ਸਾਹਿਬ ਦਾ, ਮੇਰੀ ਇੰਸਪੈਕਟਰ ਸਾਹਿਬ ਨਾਲ ਗੱਲ ਹੋਈ ਆ, ਉਹ ਕਹਿੰਦੇ ਜੀ ਮੈਂ ਤਾਂ ਨੋਰਥ ਹਲਕਾ ਜੁਆਇਨ ਹੀ ਨਹੀਂ ਕਰਨਾ। ਮਤਲਬ ਕਿ ਨੋਰਥ ਹਲਕਾ ਬਹੁਤ ਵੱਡਾ ਕਰਪਸ਼ਨ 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 ਦਾ ਅੱਡਾ, ਮੈਂ ਤਾਂ ਕਲੀਅਰ ਕਲੀਅਰ ਕਹੂੰਗਾ, ਕਿਉਂਕਿ ਸਭ ਤੋਂ ਜ਼ਿਆਦਾ ਅਵੈਧ ਬਿਲਡਿੰਗ ਦਾ ਕਾਰੋਬਾਰ ਜਿਹੜਾ ਨੋਰਥ ਹਲਕੇ 'ਚ ਹੈ। ਕਿਉਂਕਿ ਜੇ ਅੱਜ ਸਰਵੇ ਕੀਤੀ ਜਾਏ ਤੇ ਅੰਮ੍ਰਿਤਸਰ ਦੀ ਪਚੱਤਰ ਪਰਸੈਂਟ ਜਿਹੜੀ ਇਹ ਸ਼ਾਹੂਕਾਰਾਂ ਦੀ ਆਬਾਦੀ ਹੈ, ਉਹ ਸਾਰੀ ਨੋਰਥ ਹਲਕੇ 'ਚ। ਜਿੰਨੀਆਂ ਅੱਛੀਆਂ ਕਲੋਨੀਆਂ ਨੋਰਥ ਹਲਕੇ 'ਚ, ਹੋਟਲ ਜਿੰਨੇ ਅਵੈਧ ਹੈ ਸਾਰੇ ਨੋਰਥ ਹਲਕੇ 'ਚ। ਪਰ ਕੋਈ ਵੀ ਆਪ ਸਾਰ ਸਰਕਾਰ ਦਾ ਵਿਧਾਇਕ ਨੁਮਾਇੰਦਾ ਨਗਰ ਨਿਗਮ ਦੇ ਇਸ ਕਰਪਸ਼ਨ ਨੂੰ ਬੰਦ ਕਰਨ ਲਈ ਅੱਗੇ ਨਹੀਂ ਆ ਰਿਹਾ। ਮੈਂ ਸਾਰੇ ਜਿਹੜੇ ਜ਼ੋਨਸ ਦੇ ਵਿਧਾਇਕ ਹੈ, ਮੈਂ ਹੱਥ ਜੋੜ ਕੇ ਅਪੀਲ ਕਰਦਾ ਕਿ ਸੰਸਥਾ ਨਾਲ ਜੁੜੋ ਔਰ ਨਗਰ ਨਿਗਮ ਦਾ ਜਿਹੜੀ ਭ੍ਰਿਸ਼ਟ ਵੱਧ ਅਧਿਕਾਰੀ ਹੈ, ਉਹਨਾਂ ਦੀ ਬਦਲੀ ਅੰਮ੍ਰਿਤਸਰ ਨਹੀਂ ਹੋਣੀ ਚਾਹੀਦੀ, ਅੰਮ੍ਰਿਤਸਰ ਤੋਂ ਬਾਹਰ ਹੋਣੀ ਚਾਹੀਦੀ ਆ। ਹੁਣ ਦੇਖੋ, ਪਿਛਲੇ ਹਫਤੇ ਦੀ ਗੱਲ ਆ, ਮੇਰੀਆਂ ਕੰਪਲੇਂਟਾਂ ਗਈਆਂ, ਮੈਨੂੰ ਇਹ ਜਵਾਬ ਦਿੱਤਾ ਗਿਆ ਜੀ ਇੰਸਪੈਕਟਰਾਂ ਦੀ ਬਦਲੀ ਕਰ ਦਿੱਤੀ ਗਈ ਆ। ਇੰਸਪੈਕਟਰ ਕੌਣ ਹੈ? ਅੰਮ੍ਰਿਤਸਰ ਦੇ ਇੰਸਪੈਕਟਰ ਹੈ, ਬਾਕੀ ਸਾਊਥ 'ਚ ਈਸਟ 'ਚ ਲਾਤਾ, ਈਸਟ 'ਚ ਸਾਊਥ ਲਾਤਾ, ਉਹੀ ਕਰਪਸ਼ਨ, ਉਹੀ ਇੰਸਪੈਕਟਰ। ਜੇ ਪੰਜਾਬ ਇੱਕ ਹੈ ਤੇ ਪੰਜਾਬ ਦੇ ਵਿੱਚ ਰੂਲ ਇਹ ਬਣਦਾ ਕਿ ਦੋ ਸਾਲ ਬਾਅਦ ਜਿਹੜੀ ਬਦਲੀ ਹੈ ਉਹ ਜਾਇਜ਼ ਹੈ। ਇਹ ਸਾਰੇ ਦੀ ਬਦਲੀ ਬਾਹਰ ਤੇ ਪੰਜਾਬ ਤੋਂ ਬਾਹਰ ਵਾਲੇ ਸਟੇਟ ਦੇ ਜਿਹੜੇ ਇੰਸਪੈਕਟਰ ਹੈ ਉਹ ਅੰਮ੍ਰਿਤਸਰ ਲੱਗਣੇ ਚਾਹੀਦੇ ਆ।
ਵਿਕਰਮ ਜੀ, ਤੁਹਾਨੂੰ ਲੱਗਦਾ ਕਿ ਭ੍ਰਿਸ਼ਟਾਚਾਰ ਫੈਲਾਉਣ ਵਾਲੇ ਅਫਸਰਾਂ ਦੀ ਬਦਲੀ ਜਿਹੜੀ ਆ, ਬਦਲੀ ਕਰਾਉਣਾ ਇੱਕ ਕਾਰਵਾਈ ਹੈ?
ਮੈਂ ਤਾਂ ਬਦਲੀ ਨਹੀਂ ਕਹੂੰਗਾ। ਦੇਖੋ, ਜੇ ਇਹਨਾਂ ਦੀ ਪ੍ਰੋਪਰਟੀਆਂ ਦੀ ਕਿਤੇ ਜਾਂਚ ਕਰ ਲਿੱਤੀ ਜਾਵੇ ਤੇ ਜਿੰਨੀ ਤਨਖਾਹ ਹੈ ਤੇ ਵੀਹ ਗੁਣਾ ਵੱਧ ਇਹਨਾਂ ਦੀ ਪ੍ਰੋਪਰਟੀ ਨਿਕਲੇਗੀ ਜੇ ਵਿਜੀਲੈਂਸ ਦੀ ਇਨਕੁਆਇਰੀ ਕਰਵਾਈ ਜਾਵੇ। ਅੱਜ ਵੀ ਨਗਰ ਨਿਗਮ ਦੇ ਇੱਕ ਬਹੁਤ ਵੱਡੀ ਸੀਟ ਤੇ ਬੈਠੇ ਵਰਿਸ਼ਠ ਅਧਿਕਾਰੀ ਦੀ ਇੱਕ ਵਿਜੀਲੈਂਸ ਜਾਂਚ ਲੱਗੀ ਹੋਈ ਹੈ, ਜਿਹਦੇ ਵਿੱਚ ਉਹਨਾਂ ਦੁਆਰਾ ਕਲੋਨੀਆਂ 'ਚ ਉਹਨਾਂ ਦੇ ਹਿੱਸੇ ਪਾਏ ਗਏ ਆ, ਜਿਹਦੀ ਖਬਰ ਮੀਡੀਆ ਲਈ ਪ੍ਰਕਾਸ਼ਿਤ ਹੋ ਚੁੱਕੀ ਹੈ। ਹੁਣ ਵਿਜੀਲੈਂਸ ਨੇ ਉਹਨਾਂ ਤੇ ਕਾਰਵਾਈ ਕੀਤੀ ਕਿ ਨਹੀਂ ਕੀਤੀ, ਇਹ ਉਹਨਾਂ ਦੀ ਆਪਣੀ ਰਣਨੀਤੀ ਆ। ਪਰ ਮੇਰੀ ਜੋ ਇੰਸਪੈਕਟਰ ਸਾਹਿਬ ਨਾਲ ਗੱਲ ਹੋਈ ਆ, ਉਹ ਮੈਂ ਮੀਡੀਆ ਰਾਹੀਂ ਸਾਹਮਣੇ ਪੱਖ ਰੱਖਣਾ ਚਾਹੂੰਗਾ।
ਅਰੁਣ ਜੀ ਬੋਲ ਰਿਹਾ? ਹਾਂਜੀ। ਅਰੁਣ, ਜੈ ਸ਼੍ਰੀ ਰਾਮ ਜੀ। ਅਰੁਣ, ਮੈਂ ਵਿਕਰਮ ਗੰਦੋਤਰਾ ਬੋਲ ਰਿਹਾ, ਸ਼ਿਵ ਸੈਨਾ ਤੋਂ, ਹਿੰਦੂ ਏਕਤਾ ਮੰਚ ਦਾ ਪ੍ਰਧਾਨ।
ਸਰ, ਆਵਾਜ਼ ਤੇਜ਼ ਕਰੋ ਥੋੜ੍ਹੀ।
ਹਾਂਜੀ।
ਹਿੰਦੂ ਏਕਤਾ ਮੰਚ ਤੋਂ ਬੋਲ ਰਿਹਾ ਜੀ ਮੈਂ, ਵਿਕਰਮ ਗੰਦੋਤਰਾ, ਸ਼ਿਵ ਸੈਨਾ ਤੋਂ। ਅਰਜ਼ ਕਰਨੀ ਸਰ, ਮੈਂ ਨਾ ਬੈਠਾ ਏਟੀਪੀ ਪਰਮਿੰਦਰ ਸਰ ਕੋਲ, ਮੇਰੀਆਂ ਨਾ ਤਿੰਨ ਕੰਪਲੇਂਟਾਂ ਚੱਲਦੀਆਂ ਪਈਆਂ, ਦੁਰਗਿਆਣਾ ਤੀਰਥ ਦੇ ਬਾਹਰ ਹੋਟਲ ਬਣਦੇ ਪਏ ਆ।
ਮੈਂ ਅੰਦਰ ਐਮਟੀਪੀ ਜੁਆਇਨ ਹੀ ਨਹੀਂ ਕੀਤਾ ਜੀ, ਮੇਰੇ ਆਰਡਰ।
ਕੀ ਹੈਗੇ ਇੱਥੇ?
ਮੈਨੂੰ ਉਹੀ ਕਹਿੰਦੇ ਕਹਿੰਦੇ ਤੁਸੀਂ ਅਰੁਣ ਸਰ ਨੂੰ ਆਰਡਰ ਪਾਏ ਨੇ, ਤੇ ਮੈਂ ਕਿਹਾ ਨੰਬਰ ਤੋਂ ਪੁੱਛਾਂ ਸਰ ਨੂੰ ਕਿ ਕਿਉਂ ਨਹੀਂ ਕਾਰਵਾਈ ਹੋ ਰਹੀ।
ਨਹੀਂ ਨਹੀਂ, ਮੈਂ ਉੱਧਰ ਜੁਆਇਨ ਹੀ ਨਹੀਂ ਕੀਤਾ ਜੀ ਅੰਦਰ। ਮੈਂ ਹਸਪੀਟਲ ਆ, ਤੁਹਾਨੂੰ ਕਹਿ ਦਿੱਤਾ ਜੀ ਮੈਂ।
ਠੀਕ ਹੈ, Thank you ਭਾਜੀ, thank you ਭਾਜੀ।
ਤੁਸੀਂ ਇਹ ਦੇਖੋ ਕਿ ਇੰਨਾ ਵੱਡਾ ਨਗਰ ਨਿਗਮ ਹੋਵੇ ਤੇ ਨੋਰਥ ਹਲਕੇ ਕੋਲ ਇੰਸਪੈਕਟਰ ਹੈ ਨਹੀਂ। ਇਹਦਾ ਮਤਲਬ ਜੇ ਇੰਸਪੈਕਟਰ ਨੋਰਥ ਹਲਕੇ ਦਾ ਨਹੀਂ ਲੱਗੇਗਾ ਤੇ ਲੈਂਡ ਮਾਫੀਆ ਦੁਆਰਾ ਹੋਟਲ ਨੂੰ ਮਾਨਨੀय ਸ਼੍ਰੀ ਪਰਮਿੰਦਰਜੀਤ ਸਿੰਘ ਜੀ ਔਰ ਐਮਟੀਪੀ ਜਿਹੜੇ ਨੋਰਥ ਦੇ ਮਿਹਰਬਾਨ ਜੀ, ਇਹਦਾ ਮਤਲਬ ਕਿ ਉਹਨਾਂ ਨੂੰ ਪਰਮਿਸ਼ਨ ਮਿਲ ਗਈ ਕਿ ਅੱਠ ਮੰਜ਼ਿਲ ਹੋਟਲ ਖੜਾ ਕਰ ਸਕਦੇ ਆ। ਤੁਸੀਂ ਐਮਟੀਪੀ ਹੋ, ਤੁਹਾਡੇ ਕੋਲ ਹੋਰ ਵੀ ਸਟਾਫ ਹੈ, ਕਿਆ ਤੁਸੀਂ ਜਾ ਕੇ ਮੌਕਾ ਤੇ ਕਾਰਵਾਈ ਬੰਦ ਨਹੀਂ ਕਰ ਸਕਦੇ? ਦੋ ਮੰਜ਼ਿਲ ਸੀਗੀ ਜਦੋਂ ਮੈਂ ਕੰਪਲੇਂਟ ਪਾਈ ਆ, ਅੱਜ ਉਹ ਦੋਵੇਂ ਹੋਟਲ ਅੱਠ ਅੱਠ ਮੰਜ਼ਿਲ ਪਹੁੰਚ ਚੁੱਕੇ ਆ। ਮੈਂ ਕਲੀਅਰ ਕਹੂੰਗਾ ਜੀ, ਇਹਦੇ ਵਿੱਚ ਜਿਹੜੇ ਨੋਰਥ ਹਲਕੇ ਦੇ ਵਰਿਸ਼ਠ ਅਧਿਕਾਰੀ ਆ, ਚਾਹੇ ਉਹ ਏਟੀਪੀ ਹੈ, ਚਾਹੇ ਉਹ ਐਮਟੀਪੀ ਸਾਹਿਬ ਆ, ਮੈਂ ਤਾਂ ਕਹਾਂ ਜੀ ਇਹਨਾਂ ਦੀ ਮਿਲੀ ਭਗਤ ਆ। ਜੇ ਸ਼ੁੱਕਰਵਾਰ ਤੱਕ ਇਹਨਾਂ ਦੋਨਾਂ ਹੋਟਲਾਂ 'ਤੇ ਕਾਰਵਾਈ ਨਹੀਂ ਹੋਈ ਤੇ ਦੁਬਾਰਾ ਫਿਰ ਪ੍ਰੈਸ ਕਾਨਫਰੰਸ, ਇੱਕ ਵੱਡੀ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਹੋਟਲਾਂ ਦੇ ਬਾਹਰ ਲਾਈਵ ਹੋ ਕੇ ਪ੍ਰਸ਼ਾਸਨ ਨੂੰ, ਮਾਨਨੀय ਜਿੰਨੇ ਵਿਧਾਇਕ ਹੈ ਉਹਨਾਂ ਨੂੰ, ਉਹਨਾਂ ਦਾ ਗੱਲ ਸਾਡੀ ਪਹੁੰਚਾਈ ਜਾਊਗੀ।
ਅਹ ਵਿਕਰਮ
ਤੁਸੀਂ ਆਪ ਹੀ ਦੇਖ ਲਓ, ਪੰਜ ਸਾਲ ਤੋਂ ਅੱਜ ਤੱਕ ਜਿਹੜੇ ਨੋਰਥ ਦੇ ਜਿਹੜੇ ਸਾਡੇ ਮਾਨਨੀय ਐਮ ਐਲ ਏ ਸਾਹਿਬ ਹੈ, ਉਹਨਾਂ ਵੀ ਅੱਜ ਤੋਂ ਦੋ ਤਿੰਨ ਸਾਲ ਪਹਿਲੇ ਬਹੁਤ ਜ਼ਿਆਦਾ ਮੁੱਦਾ ਚੁੱਕਿਆ ਸੀਗਾ। ਪਰ ਦੇਖੋ, ਜਦੋਂ ਐਮ ਐਲ ਏ ਸਾਹਿਬ ਦੇ ਕਹਿਣ 'ਤੇ ਬਿਲਡਿੰਗਾਂ ਦਾ ਕਾਰੋਬਾਰ ਬੰਦ ਨਹੀਂ ਹੋਇਆ, ਅਸੀਂ ਤਾਂ ਫਿਰ ਇੱਕ ਛੋਟੀ ਜਿਹੀ ਸੰਸਥਾ ਚਲਾ ਰਹੇ ਹਾਂ। ਮੇਰੀ ਮੰਗ ਇਹੀ ਹੈਗੀ ਆ ਕਿ ਨਗਰ ਨਿਗਮ ਦੇ ਆਪ ਸਰਕਾਰ ਦੇ ਜਿਹੜੇ ਸਾਡੇ ਸੀ ਐਮ ਸਾਹਿਬ ਹੈ, ਸੁਪਰੀਮੋ ਕੇਜਰੀਵਾਲ ਸਾਹਿਬ ਹੈ ਔਰ ਅੰਮ੍ਰਿਤਸਰ ਦੇ ਜਿਹੜੇ ਸਾਡੇ ਚਾਰ ਜ਼ੋਨ ਦੇ ਵਿਧਾਇਕ ਹੈ, ਉਹਨਾਂ ਨੂੰ ਮਿਲ ਕੇ ਨਗਰ ਨਿਗਮ ਦੇ ਜਿਹੜੇ ਭ੍ਰਿਸ਼ਟ ਅਧਿਕਾਰੀ ਆ ਉਹਨਾਂ ਦੀ ਬਦਲੀ ਨਹੀਂ, ਉਹਨਾਂ ਨੂੰ ਡਿਸਮਿਸ ਕਰਨਾ ਚਾਹੀਦਾ। ਉਹ ਵਿਜੀਲੈਂਸ ਜਾਂਚ ਕਰਕੇ ਉਹਨਾਂ ਦੀ ਸੰਪਤੀ ਕਿੰਨੀ ਆ ਉਹਦੇ ਬਾਰੇ ਵੀ ਪਤਾ ਕਰਨਾ ਚਾਹੀਦਾ, ਤਾਂ ਕਿ ਅਵੈਧ ਬਿਲਡਿੰਗ ਦਾ ਕਾਰੋਬਾਰ ਬੰਦ ਹੋ ਸਕੇ ਔਰ ਅੰਮ੍ਰਿਤਸਰ ਗੁਰੂਆਂ ਦੀ ਨਗਰੀ ਜਿਹੜਾ ਸੌਂਦਰ ਸੌਂਦਰਕਰ ਮੈਪ ਨੂੰ ਨਗਰ ਨਿਗਮ ਦਾ ਗ੍ਰਹਿਣ ਲਗਾਇਆ ਜਾ ਰਿਹਾ, ਉਹ ਗ੍ਰਹਿਣ ਤੋਂ ਅਸੀਂ ਬਚਾਅ ਕਰ ਸਕੀਏ।
ਅਹ ਵਿ- ਕੀ ਕਹੋਗੇ?
ਦੇਖੋ, ਪਹਿਲੇ ਤਾਂ ਢਾਈ ਸਾਲ ਪਹਿਲੇ ਤਾਂ ਇਲੈਕਸ਼ਨ ਬਹੁਤ ਲੇਟ ਹੋਇਆ। ਚਲੋ, ਸਾਡੇ ਮਾਨਯ ਸ਼੍ਰੀ ਮੇਅਰ ਸਾਹਿਬ ਲੱਗੇ ਆ, ਮੈਂ ਮੇਅਰ ਸਾਹਿਬ ਦਾ ਵੀ ਕੱਲ੍ਹ ਮਿਲ ਕੇ ਉਹਨਾਂ ਦਾ ਗੱਲ ਪਹੁੰਚਾਊਂਗਾ ਕਿ ਉਹਨਾਂ ਨੇ ਅੱਜ ਆਪਣੀ ਜਿਹੜੀ ਜੁਆਇਨਿੰਗ ਪਾ ਲਈ ਆ, ਉਹਨੂੰ ਸੀਟ 'ਤੇ ਬਹਿੰਦੇ ਆ, ਕਿ ਉਹਨਾਂ ਨੂੰ ਕਹਾਂਗਾ ਕਿ ਨਗਰ ਤੇ ਸ਼ਿਕੰਜਾ ਕੱਸਿਆ ਜਾਵੇ ਤਾਂ ਕਿ ਜਿਹੜੀ ਅਵੈਧ ਬਿਲਡਿੰਗ ਦਾ ਕਾਰੋਬਾਰ ਹੈ ਉਹ ਬੰਦ ਹੋ ਸਕੇ। ਉਹ ਜਿਹੜੇ ਇਹ ਦੋ ਹੋਟਲ ਹੈ, ਜੇ ਇਹ ਬੰਦ ਨਹੀਂ ਹੁੰਦੇ ਤੇ ਮੈਂ ਤਾਂ ਕਲੀਅਰ ਕਹੂੰਗਾ ਜੀ, ਏਟੀਪੀ ਔਰ ਐਮਟੀਪੀ ਐਮਟੀਪੀ ਦੀ ਸ਼ਹਿ ਦੇ ਨਾਲ ਇਹ ਹੋਟਲ ਬਣ ਰਿਹਾ। ਇੰਸਪੈਕਟਰ ਨਹੀਂ ਲੱਗਾ ਤੇ ਇਹਦਾ ਮਤਲਬ ਇਹ ਨਹੀਂ ਹੈ ਕਿ ਏਟੀਪੀ ਔਰ ਐਮਟੀਪੀ ਸਾਹਿਬ ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ।